ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਮੁਹਾਵਰੇ ਕਰਦੇ ਹੁੰਨੇ ਆ ਜੀ, ਦਸਵੀਂ ਕਲਾਸ ਦਾ Syllabus ਹੈ ਬੋਰਡ ਦਾ, ਤੇ ਮੁਹਾਵਰਿਆਂ ਦੇ ਵਿੱਚ ਅੱਜ ਆਪਾਂ ਕਰਨਾ ਦੱਦੇ ਤੱਕ ਹੋ ਗਏ ਸੀ। ਸਾਰੇ ਊੜੇ ਆੜੇ ਦੇ ਨਾਲ ਸੰਬੰਧਿਤ ਮੁਹਾਵਰੇ ਨੇ। ਦੱਦੇ ਤੇ ਨੰਨੇ ਵਾਲੇ, ਧੱਦੇ ਤੇ ਨੰਨੇ ਵਾਲੇ ਕਰਾਂਗੇ ਅੱਜ, ਦੱਦੇ ਤੱਕ ਹੋ ਗਏ ਸੀ। ਕਿੱਥੋਂ ਜੁੜੇ ਹੋ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ। ਚੰਗਾ ਲੱਗਿਆ ਤਾਂ ਲਾਈਕ ਜਰੂਰ ਕਰ ਦਿਓ ਜੀ। ਜਿਹੜੇ ਚੈਨਲ ਦੇ ਨਾਲ ਨਵੇਂ ਜੁੜੇ ਉਹ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਆਪਣਾ ਪਹਿਲਾ ਮੁਹਾਵਰਾ ਹੈ ਧੱਜੀਆਂ ਉਡਾਉਣਾ। ਹਾਂਜੀ, ਧੱਜੀਆਂ ਉਡਾਉਣਾ ਹੁੰਦਾ ਕਿ ਬਿਲਕੁਲ ਹੀ ਕੋਈ ਕਿਸੇ ਦੀ ਪਰਵਾਹ ਨਾ ਕਰਨਾ। ਜਿਵੇਂ ਆਪਾਂ ਕਹਿ ਦਿੰਨੇ ਆ, ਉਹਨੇ ਤਾਂ ਧੱਜੀਆਂ ਉਡਾਈਆਂ ਪਈਆਂ ਨੇ। ਬੁਰਾ ਕਰਨ ਲੱਗੇ ਬਿਲਕੁਲ ਕੁਝ ਵੀ ਸੋਚਣਾ ਨਾ, ਬੁਰਾ ਹਾਲ ਕਰ ਦੇਣਾ ਜਾਂ ਡਾਢੀ ਜਿੱਤ ਪ੍ਰਾਪਤ ਕਰਨੀ। ਜੰਗ ਦੇ ਵਿੱਚ ਧੱਜੀਆਂ ਉਡਾ ਦਿੱਤੀਆਂ ਵਾਕ ਬਣਾ ਸਕਦੇ ਹੋ ਤੁਸੀਂ, ਜਾਂ ਫਿਰ ਹੋਰ ਕੋਈ ਵਾਕ ਬਣਾਉਂਗੇ, ਉਸਨੇ ਤਾਂ ਰੂਲਾਂ ਦੀਆਂ ਜਾਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਪਈਆਂ ਹਨ। ਕੋਈ ਨਾਮ ਲਿਖ ਕੇ ਬਣਾਉਣਾ ਹੁੰਦਾ ਵਾਕ, ਐਵੇਂ ਨਹੀਂ ਬਣਾਉਣਾ ਹੁੰਦਾ। ਵਕੀਲ ਨੇ ਤਾਂ ਕਾਨੂੰਨ ਦੀਆਂ ਧੱਜੀਆਂ ਹੀ ਉਡਾ ਦਿੱਤੀਆਂ। ਪੁਲਿਸ ਨੇ ਕਾਨੂੰਨ ਦੀਆਂ ਧੱਜੀਆਂ ਹੀ ਉਡਾ ਦਿੱਤੀਆਂ। ਹਾਂਜੀ, ਅਗਲਾ ਹੈਗਾ ਜੀ ਧੁੜਕੂ ਲੱਗਣਾ, ਚਿੰਤਾ ਰਹਿਣੀ। ਬੱਚਿਆਂ ਦੇ ਪੇਪਰ ਤਾਂ ਵਧੀਆ ਹੋ ਜਾਂਦੇ ਹਨ, ਪਰ ਜਦੋਂ ਤੱਕ ਨਤੀਜਾ ਨਹੀਂ ਆ ਜਾਂਦਾ ਉਦੋਂ ਤੱਕ ਉਹਨਾਂ ਨੂੰ ਨਤੀਜੇ ਦਾ, ਵਧੀਆ ਨੰਬਰਾਂ ਜਾਂ ਪਾਸ ਫੇਲ ਹੋਣ ਦਾ ਧੁੜਕੂ ਲੱਗਿਆ ਰਹਿੰਦਾ। ਭਾਵ ਕਿ ਟੈਨਸ਼ਨ ਦੇ ਵਿੱਚ ਰਹਿੰਦੇ ਨੇ ਕਿ ਪਤਾ ਨਹੀਂ ਨਤੀਜਾ ਕਿਹੋ ਜਿਹਾ ਆਉਣਾ। ਠੀਕ ਹੈ ਜੀ। ਤੇ ਅਗਲਾ, ਜੇ ਤੁਹਾਨੂੰ ਵਾਕ ਆਉਂਦਾ ਹੁੰਦਾ ਤਾਂ ਬਣਾਇਆ ਕਰੋ ਜ਼ਰੂਰ ਕਮੈਂਟ ਦੇ ਵਿੱਚ। ਧੂੰ ਕੱਢਣਾ, ਭੇਤ ਦੇਣਾ। ਜਦੋਂ ਤੱਕ ਤੁਸੀਂ ਕਿਸੇ ਗੱਲ ਦਾ ਧੂੰ ਨਹੀਂ ਕੱਢਦੇ ਤਾਂ ਬਾਹਰ ਗੱਲ ਨਹੀਂ ਪਤਾ ਲੱਗਦੀ। ਠੀਕ ਹੈ ਜੀ। ਘਰ ਦਾ ਭੇਤੀ ਕਹਿੰਦੇ ਹੁੰਦੇ ਨੇ ਨਾ, ਘਰ ਦਾ ਭੇਤੀ ਲੰਕਾ ਢਾਹੇ। ਘਰ ਦੇ ਭੇਤ ਉਦੋਂ ਹੀ ਪਤਾ ਲੱਗਦੇ ਨੇ ਜਦੋਂ ਕੋਈ ਘਰ ਦਾ ਮੈਂਬਰ ਗੱਲ ਕਰਦਾ। ਜਦੋਂ ਤੱਕ ਤੁਸੀਂ ਬਾਹਰ ਗੱਲ ਨਹੀਂ, ਧੂੰ ਨਹੀਂ ਕੱਢੋਗੇ ਤਾਂ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਹਾਂਜੀ, ਅਗਲਾ ਹੈ ਜੀ ਧੌਲਿਆਂ ਦੀ ਲਾਜ ਰੱਖਣਾ, ਵੱਡੀ ਉਮਰ ਦਾ ਲਿਹਾਜ਼ ਕਰਨਾ। ਮਾਪਿਆਂ ਨੇ ਪੁੱਤਰ ਨੂੰ ਦੁਖੀ ਹੋ ਕੇ ਕਿਹਾ ਕਿ ਉਹ ਭੈੜੇ ਕੰਮ ਛੱਡ ਦੇਵੇ ਤੇ ਉਹਨਾਂ ਦੇ ਧੌਲਿਆਂ ਦੀ ਲਾਜ ਰੱਖੇ। ਮਤਲਬ ਇੰਨਾ ਬੁਰੇ ਕੰਮ ਨਾ ਕਰੇ, ਉਹਨਾਂ ਦੀ ਇੱਜ਼ਤ ਨੂੰ ਕੋਈ ਵੱਟਾ ਨਾ ਲਾਵੇ। ਅਗਲਾ ਹੈ ਜੀ ਧੌਲਿਆਂ ਵਿੱਚ ਘੱਟਾ ਪਾਉਣਾ, ਬੁੱਢੇ ਬਾਰੇ ਬਦਨਾਮੀ ਦਾ ਕੰਮ ਕਰਨਾ। ਮਾਤਾ ਪਿਤਾ ਨੂੰ ਚੰਗੇ ਕੰਮ ਹੀ ਕਰਨੇ ਚਾਹੀਦੇ ਹਨ। ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਕਿ ਉਹਨਾਂ ਦੇ ਧੌਲਿਆਂ ਵਿੱਚ ਘੱਟਾ ਪਵੇ। ਜਾਂ ਸਿਆਣੀ ਉਮਰ ਵਿੱਚ ਸਿਆਣਿਆਂ ਵਾਲੇ ਹੀ ਕੰਮ ਕਰੋ, ਕੋਈ ਵੀ ਧੌਲਿਆਂ ਵਿੱਚ ਘੱਟਾ ਪੈਣ ਵਾਲਾ ਕੰਮ ਨਾ ਕਰੋ। ਅੱਗੇ ਨੇ ਜੀ ਨੰਨੇ ਤੋਂ, ਧੱਦੇ ਤੇ ਨੰਨੇ ਵਾਲੇ ਕਰਨੇ ਨੇ। ਅੱਜ ਆਪਾਂ ਨੰਨੇ ਤੋਂ ਕਾਫੀ ਸਾਰੇ ਮੁਹਾਵਰੇ ਨੇ, ਤੇ ਐਵੇਂ ਊੜੇ ਤੋਂ ਜਿਵੇਂ ਕਈ ਅੱਖਰਾਂ ਤੋਂ ਨਾ ਬਹੁਤ ਸਾਰੇ ਮੁਹਾਵਰੇ ਨੇ, ਨੰਨੇ ਤੋਂ ਵੀ ਕਾਫੀ ਸਾਰੇ ਨੇ, ਨੰਨੇ ਦੇ ਕਰਾਂਗੇ ਹੁਣ ਆਪਾਂ। ਨੱਠ ਭੱਜ ਕਰਨਾ। ਨੱਠ ਭੱਜ ਕਰਨਾ ਹੁੰਦਾ ਯਤਨ ਕਰਨਾ। ਕਿਸੇ ਕੰਮ ਲਈ ਆਪਾਂ ਕਰਦੇ ਆ ਨਾ ਨੱਠ ਭੱਜ ਬਹੁਤ, ਵਿਆਹ ਦੇ ਕੰਮਾਂ ਵਿੱਚ ਬਹੁਤ ਨੱਠ ਭੱਜ ਹੁੰਦੀ ਹੈ। ਜਾਂ ਸੁਨੀਤਾ ਦੇ ਭਰਾ ਨੇ ਵਿਆਹ ਦੇ ਕੰਮਾਂ ਵਿੱਚ ਬਹੁਤ ਨੱਠ ਭੱਜ ਕੀਤੀ। ਸੌਖਾ ਤੁਸੀਂ ਮੁਹਾਵਰੇ ਤਾਂ ਸਮਝ ਕੇ ਮਤਲਬ ਅਰਥ ਸਹੀ ਨਿਕਲਣਾ ਚਾਹੀਦਾ ਜਿਹੜਾ ਵੀ ਤੁਸੀਂ ਵਾਕ ਪਾਉਣਾ, ਉਹ ਇੱਕ ਮੁਹਾਵਰੇ ਤੋਂ ਕਈ ਕਈ ਵਾਕ ਬਣ ਜਾਂਦੇ ਹੁੰਦੇ ਨੇ, ਅੱਠ ਅੱਠ ਦਸ ਦਸ ਵਾਕ ਬਣਾ ਲਓ ਚਾਹੇ, ਤਾਂ ਵਾਕ ਤੁਹਾਡੇ ਆਪਣੇ ਹੁੰਦੇ ਨੇ। ਠੀਕ ਹੈ ਜੀ, ਤੁਸੀਂ ਤੁਹਾਨੂੰ ਕੋਈ ਹੋਰ ਵਾਕ ਵਧੀਆ ਆਉਂਦਾ ਤਾਂ ਬਣਾ ਕੇ ਦੱਸੋ, ਤਾਂ ਅੱਗੇ ਹੋਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਫਿਰ ਕਿ ਇਹ ਵਾਕ ਵੀ ਬਣ ਸਕਦਾ। ਨੈਲੇ ਉੱਤੇ ਦੈਲਾ ਮਾਰਨਾ। ਨੈਲੇ ਉੱਤੇ ਦੈਲਾ ਮਾਰਨਾ ਹੁੰਦਾ ਤੁਰੰਤ ਵੱਧ ਚੜ ਕੇ ਜਵਾਬ ਦੇਣਾ, ਮਤਲਬ ਜਿੰਨੀ ਗੱਲ ਕਿਸੇ ਨੇ ਕਹੀ ਆ ਉਹਦਾ ਤੁਰੰਤ ਹੀ ਉਹਨੂੰ ਜਵਾਬ ਦੇਣਾ ਤਾਂ ਜੋ ਬੰਦਾ ਚੁੱਪ ਹੋ ਜਾਵੇ। ਹਾਂਜੀ, ਜੇ ਆਉਂਦਾ ਵਾਕ ਤਾਂ ਬਣਾਇਓ। ਕੋਈ ਵੀ ਨਾਮ ਲਿਖ ਸਕਦੇ ਹੋ ਇੱਥੇ ਤੁਸੀਂ। ਹਰਮੋਹਨ ਨੂੰ ਤਾਂ ਇੰਨੀ ਗੱਲ ਸੁੱਝਦੀ ਹੈ ਕਿ ਕੋਈ ਵੀ ਉਹਦੇ ਤੇ ਗੱਲ ਕਰੋ ਤਾਂ ਉਹ ਨੈਲੇ ਉੱਤੇ ਦੈਲਾ ਮਾਰ ਦਿੰਦਾ ਹੈ, ਨੈਲੇ ਉੱਤੇ ਦੈਲਾ ਮਾਰ ਕੇ ਅਗਲੇ ਨੂੰ ਚੁੱਪ ਕਰਾ ਦਿੰਦਾ ਹੈ। ਠੀਕ ਹੈ ਜੀ। ਅੱਗੇ ਹੈ ਜੀ ਨੌ ਅੜ ਜਾਣਾ, ਕੁਝ ਸਹਾਰਾ ਮਿਲ ਜਾਣਾ। ਜੇ ਤੁਹਾਨੂੰ ਆਉਂਦਾ ਵਾਕ ਤਾਂ ਬਣਾਓ। ਕੋਈ ਇਹ ਜਾਂ ਉਹ ਨਹੀਂ ਲਿਖਣਾ ਹੁੰਦਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਦੀ ਹੁੰਨੀ ਆ ਕਿ ਕੋਈ ਨਾ ਕੋਈ ਨਾਮ ਲਿਖਣਾ ਹੁੰਦਾ। ਕੋਈ ਨਾਮ ਲਿਖ ਦੋ, ਸੁਰਿੰਦਰ ਦਾ ਬਿਜ਼ਨਸ ਦੇ ਵਿੱਚ ਨੌ ਅੜ ਗਿਆ ਹੈ, ਹੁਣ ਤਾਂ ਉਹ ਕੰਮ ਅੱਗੇ ਵਧਾ ਹੀ ਲਵੇਗਾ। ਠੀਕ ਹੈ ਜੀ, ਮਤਲਬ ਕਿਸੇ ਕੰਮ ਦਾ ਉਹਨੂੰ ਥੋੜਾ ਜਿਹਾ ਪਤਾ ਲੱਗ ਗਿਆ ਤੇ ਹੁਣ ਅੱਗੇ ਫਿਰ ਕਰਨਾ ਸੌਖਾ ਹੋ ਜਾਂਦਾ। ਅੱਗੇ ਨੌ ਮਾਸ ਦਾ ਰਿਸ਼ਤਾ ਹੋਣਾ, ਨੇੜਲੇ ਸੰਬੰਧ ਹੋਣਾ। ਨੌ ਮਾਸ ਦਾ ਰਿਸ਼ਤਾ ਕਦੇ ਵੀ ਤੋੜਿਆ ਨਹੀਂ ਜਾ ਸਕਦਾ। ਜਿਹੜੇ ਮਤਲਬ ਖੂਨ ਦੇ ਸੰਬੰਧ ਹੁੰਦੇ ਨੇ ਉਹਨੂੰ ਕਹਿੰਦੇ ਹੁੰਦੇ ਨੇ ਨੌ ਮਾਸ ਦਾ ਰਿਸ਼ਤਾ।
ਅੱਗੇ ਹੈ ਜੀ, ਨੱਕ ਉੱਤੇ ਮੱਖੀ ਨਾ ਬਹਿਣ ਦੇਣਾ। ਅਭਿਮਾਨ ਵਿੱਚ ਕਿਸੇ ਦੀ ਪਰਵਾਹ ਨਾ ਕਰਨਾ, ਹੰਕਾਰ ਦੇ ਵਿੱਚ, ਅਭਿਮਾਨ ਹੁੰਦਾ ਹੰਕਾਰ, ਹੰਕਾਰ ਦੇ ਵਿੱਚ ਸਾਰੇ ਦੂਜਿਆਂ ਨੂੰ ਟਿੱਚ ਜਾਣਨਾ, ਉਦੋਂ ਕਹਿੰਦੇ ਨੇ ਇਹ। ਹਾਂਜੀ, ਜੇ ਵਾਕ ਆਉਂਦਾ ਤਾਂ ਬਣਾਓ ਤੁਸੀਂ। ਕੋਈ ਵੀ ਨਾਮ ਲਿਖ ਦਿਓ। ਕਮਲਾ ਤਾਂ ਅੱਜ ਕੱਲ ਉੱਡੀ ਫਿਰਦੀ ਹੈ, ਉਹ ਤਾਂ ਨੱਕ ਉੱਤੇ ਮੱਖੀ ਨਹੀਂ ਬਹਿਣ ਦਿੰਦੀ। ਜਾਂ ਆਪਣੀ ਅਮੀਰੀ ਦੇ ਰੋਬ ਵਿੱਚ ਉੱਡੀ ਫਿਰਦੀ ਹੈ ਜਾਂ ਰੋਬ ਦਿਖਾਉਂਦੀ ਹੈ, ਕੁਛ ਵੀ ਤੁਸੀਂ ਤੁਹਾਡੀ ਆਪਣੀ ਸ਼ਬਦਾਵਲੀ ਹੁੰਦੀ ਹੈ ਇਹ, ਜੋ ਤੁਹਾਨੂੰ ਚੰਗਾ ਲੱਗਦਾ ਉੱਥੇ ਵਰਤ ਸਕਦੇ ਹੁੰਦੇ ਹੋ। ਤੇ ਉਹ ਨੱਕ ਉੱਤੇ ਮੱਖੀ ਨਹੀਂ ਬਹਿਣ ਦਿੰਦੀ। ਨੱਕ ਹੇਠ ਨਾ ਲਿਆਉਣਾ, ਜਰਾ ਵੀ ਪਸੰਦ ਨਾ ਕਰਨਾ। ਹਾਂਜੀ, ਕੋਈ ਵੀ ਚੀਜ਼ ਪਸੰਦ ਹੀ ਨਾ ਕਰਨਾ, ਉਦੋਂ ਕਹਿੰਦੇ ਨੇ ਇਹ। ਕਮਲੇਸ਼ ਨੂੰ ਤੁਸੀਂ ਜਿੰਨਾ ਮਰਜ਼ੀ ਵਧੀਆ ਸੂਟ ਦੇ ਦੇਵੋ, ਉਹਨੇ ਉਹ ਵੀ ਨੱਕ ਹੇਠ ਨਹੀਂ ਲਿਆਉਣਾ। ਹਾਂਜੀ, ਅੱਗੇ ਹੈ ਜੀ ਨੱਕ ਚਾੜਨਾ। ਨੱਕ ਚਾੜਨਾ ਹੁੰਦਾ ਕਿਸੇ ਚੀਜ਼ ਨੂੰ ਘਿਰਨਾ ਕਰਨੀ, ਨਫ਼ਰਤ ਕਰਨੀ। ਮਤਲਬ ਕਿ ਕਈ ਲੋਕ ਹੁੰਦੇ ਨੇ ਸਫਾਈ ਪਸੰਦ ਹੁੰਦੇ ਨੇ ਤੇ ਗੰਦਗੀ ਨੂੰ ਦੇਖ ਕੇ ਉਹ ਨੱਕ ਚਾੜਦੇ ਨੇ। ਕੋਈ ਨਾਮ ਲਿਖ ਦਿਓ ਇੱਥੇ। ਸੋਹਣ ਬਿਲਕੁਲ ਵੀ ਗੰਦਗੀ ਦੇ ਵਿੱਚ ਨਹੀਂ ਰਹਿ ਸਕਦਾ। ਉਹ ਤਾਂ ਗੰਦਗੀ ਦੇਖਣ ਸਾਰ ਹੀ ਨੱਕ ਚਾੜਨ ਲੱਗ ਜਾਂਦਾ ਹੈ। ਨੱਕ 'ਚ ਦਮ ਕਰਨਾ, ਬਹੁਤ ਤੰਗ ਕਰਨਾ। ਕੋਈ ਵੀ ਮਤਲਬ ਜਦ ਕੋਈ ਬਹੁਤ ਪਰੇਸ਼ਾਨ ਹੋ ਜਾਵੇ ਉਦੋਂ ਕਹਿੰਦੇ ਨੇ। ਛੁੱਟੀਆਂ ਦੇ ਵਿੱਚ ਬੱਚੇ ਮਾਤਾ ਪਿਤਾ ਦੇ ਨੱਕ ਵਿੱਚ ਦਮ ਕਰੀ ਰੱਖਦੇ ਹਨ। ਬੱਚੇ ਕੋਈ ਹੋਰ ਬਣਾ ਸਕਦੇ ਹੋ ਵਾਕ। ਬੱਚੇ ਸਕੂਲ ਵਿੱਚ ਹੀ ਠੀਕ ਰਹਿੰਦੇ ਹਨ, ਛੁੱਟੀਆਂ ਦੇ ਵਿੱਚ ਤਾਂ ਬੱਚੇ ਮਾਤਾ ਪਿਤਾ ਦੇ ਨੱਕ ਵਿੱਚ ਦਮ ਕਰਕੇ ਰੱਖਦੇ ਹਨ। ਨੱਕ ਨਕੇਲ ਪਾਉਣਾ, ਕਾਬੂ ਕਰਨਾ। ਵਿਗੜੇ ਹੋਏ ਬੱਚਿਆਂ ਦੇ ਨੱਕ ਨਕੇਲ ਪਾ ਕੇ ਹੀ ਉਹਨਾਂ ਤੋਂ ਕੁਝ ਕਰਵਾਇਆ ਜਾ ਸਕਦਾ ਹੈ। ਜਿਹੜੇ ਜਿਹੜੇ ਇੱਕ ਵਾਰ ਹੱਥੋਂ ਨਿਕਲ ਜਾਣ, ਉਹਨਾਂ ਦੇ ਨੱਕ ਨਕੇਲ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ।
ਠੀਕ ਹੈ ਜੀ, ਜੇ ਚੰਗਾ ਲੱਗਦਾ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਕਿ ਜਿਹੜੇ ਹੋਰ ਦਸਵੀਂ ਜਮਾਤ ਦੇ ਬੱਚੇ ਹੈਗੇ ਨੇ, ਤੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਤੱਕ ਵੀਡੀਓਜ਼ ਦੀ ਇਨਫੋਰਮੇਸ਼ਨ ਪਹੁੰਚਦੀ ਰਹੇ। ਦਸਵੀਂ ਤੇ plus two Punjab School Education Board ਦਾ ਸਿਲੇਬਸ ਕਰਵਾਉਣੀ ਹੈ ਜੀ ਮੈਂ। ਜਿਹੜੇ ਨਾਲ ਜੁੜਿਓ, ਲਾਈਕ ਕਰ ਦਿਓ ਜੀ। ਅੱਗੇ ਹੈ ਨੱਕ ਨਾਲ ਲਕੀਰਾਂ ਕੱਢਣਾ, ਤੋਬਾ ਕਰਨੀ। ਚੋਰ ਨੂੰ ਜਦੋਂ ਪੁਲਿਸ ਨੇ ਫੜ ਲਿਆ ਤਾਂ ਫਿਰ ਉਸਨੇ ਨੱਕ ਨਾਲ ਲਕੀਰਾਂ ਕੱਢੀਆਂ, ਮਤਲਬ ਕਿ ਅੱਗੇ ਨੂੰ ਤੋਬਾ ਕਰਤੀ ਕਿ ਹੁਣ ਚੋਰੀ ਨਹੀਂ ਕਰਾਂਗਾ। ਨੱਕ ਬੁੱਲ ਮਾਰਨਾ, ਨੁਕਸ ਕੱਢਣਾ। ਕਈ ਲੋਕਾਂ ਨੂੰ ਤਾਂ ਨੱਕ ਬੁੱਲ ਮਾਰਨ ਦੀ ਆਦਤ ਹੁੰਦੀ ਹੈ, ਉਹ ਕੁਝ ਨਾ ਕੁਝ ਨੁਕਸ ਕੱਢ ਹੀ ਦਿੰਦੇ ਹਨ। ਹਰ ਚੰਗੀ ਚੀਜ਼ ਦੇ ਵਿੱਚ ਵੀ ਕਈ ਨਾ ਕਈ ਲੋਕ ਨੱਕ ਬੁੱਲ ਮਾਰਦੇ ਹਨ। ਨੱਕ ਰੱਖਣਾ, ਇੱਜ਼ਤ ਰੱਖਣਾ। ਹਾਂਜੀ, ਕੀ ਵਾਕ ਬਣਾਉਂਗੇ? ਅੱਜ ਕੱਲ੍ਹ ਲੋਕ ਨੱਕ ਰੱਖਣ ਲਈ ਹੀ ਵਿਆਹਾਂ ਉੱਤੇ ਬਹੁਤਾ ਖਰਚਾ ਕਰ ਦਿੰਦੇ ਹਨ। ਅੱਗੇ ਹੈ ਜੀ ਨੱਕ ਰਗੜਨਾ, ਤਰਲੇ ਕਰਨੇ। ਪੁਲਿਸ ਅੱਗੇ ਚੋਰ ਨੇ ਬਥੇਰੇ ਨੱਕ ਰਗੜੇ, ਪਰ ਪੁਲਿਸ ਨੇ ਉਸਨੂੰ ਨਾ ਛੱਡਿਆ। ਅਪਰਾਧੀ ਨੇ ਲਿਖ ਦੋ, ਚਾਹੇ ਇੱਥੇ ਕੁਝ ਵੀ ਤੁਸੀਂ ਲਿਖ ਸਕਦੇ ਹੁੰਦੇ ਹੋ, ਉਹ ਤੁਸੀਂ ਆਪਣੀ ਤੁਹਾਡੀ ਸ਼ਬਦਾਵਲੀ ਹੈ, ਜੋ ਤੁਹਾਡੇ ਦਿਮਾਗ 'ਚ ਆਉਂਦਾ, ਤੇ ਪਰ ਵਾਕ ਦਾ ਜਿਹੜਾ ਅਰਥ ਹੈ ਉਹ ਸਹੀ ਨਿਕਲਣਾ ਚਾਹੀਦਾ। ਨਗਾਰੇ ਦੀ ਚੋਟ ਨਾਲ ਆਖਣਾ, ਸ਼ਰੇਆਮ ਕਹਿਣਾ। ਇਹ ਗੱਲ ਤਾਂ ਮੈਂ ਨਗਾਰੇ ਦੀ ਚੋਟ ਨਾਲ ਕਹਿ ਸਕਦਾ ਹਾਂ ਕਿ ਅਪਰਾਧ ਉਸਨੇ ਹੀ ਕੀਤਾ ਹੈ ਜਾਂ ਗਲਤੀ ਉਸਨੇ ਹੀ ਕੀਤੀ ਹੈ। ਮਤਲਬ ਪੱਕਾ ਪਤਾ ਵੀ ਉਹਨੇ ਕੀਤਾ ਇਹ ਕੰਮ, ਫਿਰ ਉਹ ਗੱਲ ਨੂੰ ਆਪਾਂ ਨਗਾਰੇ ਦੀ ਚੋਟ ਨਾਲ ਕਹਿ ਸਕਦੇ ਹੁੰਦੇ ਹਾਂ। ਨਜ਼ਰ ਚੁਰਾਉਣਾ, ਬਚ ਕੇ ਲੰਘਣਾ। ਸੁਰਿੰਦਰ ਤੋਂ ਮੈਂ ਪੈਸੇ ਲੈਣੇ ਸਨ, ਉਹ ਮੇਰੇ ਨਾਲ ਸਿੱਧੀ ਗੱਲ ਹੀ ਨਹੀਂ ਕਰਦਾ, ਨਜ਼ਰ ਚੁਲਾ ਚੁਰਾ ਕੇ ਲੰਘ ਜਾਂਦਾ ਹੈ। ਨਬਜ ਪਛਾਣਨਾ, ਸਥਿਤੀ ਨੂੰ ਤਾੜ ਲੈਣਾ। ਜਿਹੜੇ ਲੋਕ ਸਮੇਂ ਦੀ ਨਬਜ ਪਛਾਣਦੇ ਹਨ, ਉਹ ਕਾਮਯਾਬ ਹੋ ਜਾਂਦੇ ਹਨ। ਸਮੇਂ ਅਨੁਸਾਰ ਕੰਮ ਕਰ ਲੈਂਦੇ ਨੇ ਜਿਹੜੇ, ਸਥਿਤੀ ਦੇਖ ਲੈਂਦੇ ਨੇ ਕਿ ਹੁਣ ਇੱਥੇ ਕੀ ਕਰਨਾ ਚਾਹੀਦਾ, ਫਿਰ ਉਹਨਾਂ ਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਨੌਹਾਂ ਤੇ ਲਿਖਿਆ ਹੋਣਾ, ਚੰਗੀ ਤਰ੍ਹਾਂ ਪਤਾ ਹੋਣਾ। ਅੱਜ ਦਾ ਪੇਪਰ ਤਾਂ ਮੇਰੇ ਨੌਹਾਂ ਉੱਤੇ ਲਿਖਿਆ ਹੋਇਆ ਹੈ, ਚਾਹੇ ਕਿਤੋਂ ਮਰਜ਼ੀ ਪ੍ਰਸ਼ਨ ਆ ਜਾਣ।
ਨਾਨੀ ਚੇਤੇ ਕਰਾਉਣੀ, ਦੁੱਖ ਵਿੱਚ ਘਿਰੇ ਹੋਣ ਦਾ ਅਨੁਭਵ ਹੋਣਾ। ਨਾਨੀ ਚੇਤੇ ਆਉਣੀ, ਜਦੋਂ ਕੋਈ ਬਹੁਤ ਦੁੱਖ ਦੇ ਵਿੱਚ ਘਿਰ ਜਾਂਦਾ, ਉਹਨੂੰ ਫਿਰ ਕਹਿੰਦੇ ਨੇ ਵੀ ਉਹਨੂੰ ਤਾਂ ਨਾਨੀ ਚੇਤੇ ਆ ਗਈ। ਹਾਂਜੀ, ਕੀ ਵਾਕ ਬਣਾਉਂਗੇ? ਪਹਿਲਾਂ ਤਾਂ ਉਹ ਆਪਣੀਆਂ ਮਨਮਰਜ਼ੀਆਂ ਕਰੀ ਗਿਆ, ਹੁਣ ਜਦੋਂ ਕਾਨੂੰਨ ਦੀ ਗ੍ਰਿਫਤ ਵਿੱਚ ਫਸਿਆ ਹੈ ਤਾਂ ਉਸ ਨੂੰ ਆਪਣੀ ਨਾਨੀ ਚੇਤੇ ਆ ਗਈ ਹੈ। ਨਾਂ ਨੂੰ ਵੱਟਾ ਲਾਉਣਾ। ਨਾਂ ਨੂੰ ਵੱਟਾ ਲਾਉਣਾ ਹੁੰਦਾ ਬਦਨਾਮੀ ਖੱਟਣੀ। ਮਾਤਾ ਪਿਤਾ ਬੱਚਿਆਂ ਨੂੰ ਹਮੇਸ਼ਾ ਇਹੀ ਸਿੱਖਿਆ ਦਿੰਦੇ ਹਨ ਕਿ ਚੰਗੇ ਕੰਮ ਹੀ ਕਰੋ, ਅਜਿਹਾ ਕੰਮ ਨਾ ਕਰਿਓ ਜਿਸ ਦੇ ਨਾਲ ਤੁਹਾਡੇ ਨਾਂ ਨੂੰ ਵੱਟਾ ਲੱਗ ਜਾਵੇ। ਨਾਂ ਪੈਦਾ ਕਰਨਾ, ਇੱਜ਼ਤ ਬਣਾਉਣੀ। ਸਮਾਜ ਵਿੱਚ ਮਾਤਾ ਪਿਤਾ ਦਾ ਨਾਮ ਪੈਦਾ ਕਰਨਾ ਚਾਹੀਦਾ ਹੈ, ਨਾ ਕਿ ਉਹਨਾਂ ਦੇ ਨਾਂ ਨੂੰ ਵੱਟਾ ਲਾਉਣਾ ਚਾਹੀਦਾ। ਠੀਕ ਹੈ ਜੀ, ਦੋਏ ਵਾਕ ਦੇਖ ਲਓ, ਹੁਣ ਉਧਰ ਨੂੰ ਵੀ ਬਣਾ ਸਕਦੇ ਹੋ, ਉਹ ਦੂਜੇ ਦਾ ਉਧਰ ਨੂੰ ਵੀ ਬਣਾ ਸਕਦੇ ਹੋ। ਨੀਂਦ ਹਰਾਮ ਹੋਣਾ, ਪਰੇਸ਼ਾਨ ਹੋਣਾ। ਪੇਪਰਾਂ ਸਮੇਂ ਬੱਚਿਆਂ ਦੀ ਨੀਂਦ ਹਰਾਮ ਹੋਈ ਰਹਿੰਦੀ ਹੈ, ਵੀ ਖੁੱਲ੍ਹ ਕੇ ਸੌਂ ਨਹੀਂ ਸਕਦੇ, ਉਹ ਚਿੰਤਾ ਰਹਿੰਦੀ ਹੈ ਨਾ ਪੇਪਰਾਂ ਦੀ। ਪੇਪਰਾਂ ਦੇ ਸਮੇਂ ਬੱਚਿਆਂ ਦੀ ਨੀਂਦ ਹਰਾਮ ਹੋਈ ਰਹਿੰਦੀ ਹੈ। ਨੰਗੇ ਧੜ ਲੜਨਾ, ਇਕੱਲਿਆਂ ਸਿਰੜ ਪਾਲਣਾ। ਸਿੱਖ ਹਰ ਇੱਕ ਜ਼ੁਲਮ ਦੇ ਵਿਰੁੱਧ ਨੰਗੇ ਧੜ ਲੜਨ ਲਈ ਤਿਆਰ ਹੋ ਜਾਂਦੇ ਹਨ, ਜਾਂ ਨੰਗੇ ਧੜ ਲੜਨ ਵਾਲੇ ਕੋਈ ਵੀ ਜ਼ੁਲਮ ਨਹੀਂ ਸਹਿ ਸਕਦੇ। ਠੀਕ ਹੈ ਜੀ, ਇਹ ਸੀਗੇ ਨੰਨੇ ਤੱਕ ਦੇ ਮੁਹਾਵਰੇ। ਜੇ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਤੁਹਾਡੇ ਸਵਾਲ ਦਾ ਮੈਂ ਜਵਾਬ ਦਵਾਂਗੀ। ਇਸ ਤੋਂ ਬਾਅਦ ਅੱਗੇ ਪੱਪੇ ਵਾਲੇ ਕਾਫੀ ਸੀਗੇ, ਅੱਜ ਫਿਰ ਜ਼ਿਆਦਾ ਹੋ ਜਾਣਗੇ, ਮੈਂ ਕਿਹਾ ਇਸ ਕਰਕੇ ਘੱਟ ਕੀਤੇ ਸੀਗੇ, ਤੇ ਉਹ ਫਿਰ ਕੱਲ੍ਹ ਦੇਖਦੇ ਕਰਾਂਗੇ। ਤੇ ਹੋਰ ਕੀ ਕਰਨਾ ਚਾਹੁੰਦੇ ਹੋ ਦਸਵੀਂ ਦੇ ਸਿਲੇਬਸ ਦੇ ਵਿੱਚ, ਕਮੈਂਟ ਕਰਕੇ ਦੱਸਿਓ ਜ਼ਰੂਰ। ਪਲੱਸ ਟੂ ਦੀਆਂ ਕਵਿਤਾਵਾਂ ਕਰਾ ਰਹੀ ਹਾਂ ਮੈਂ, ਉਹ ਤਿੰਨ ਰਹਿ ਗਈਆਂ, ਉਹ ਪੂਰੀਆਂ ਕਰਨ ਤੋਂ ਬਾਅਦ ਫਿਰ ਅੱਗੇ ਕੀ ਕਰਨਾ ਚਾਹੁੰਦੇ ਹੋ ਉਹ ਦੱਸਿਓ। ਠੀਕ ਹੈ ਜੀ, ਜਿਹੜੇ ਵੀ ਚੈਨਲ ਦੇ ਨਾਲ ਜੁੜੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।